ਮਿੱਤਰੋ, ਸਵੇਰ ਦਾ ਵਕਤ ਹੈ, 9 ਵੱਜਣ ਵਾਲੇ 10 ਮਿੰਟ ਰਹਿੰਦੇ ਆ। ਮੇਰਾ ਸਕੂਲ 9 ਵਜੇ ਲੱਗਦਾ ਹੈਗਾ ਤੇ ਮਾੜਾ ਮੈਂ ਬਸ ਪ੍ਰੇਲ ਕੇ ਟਾਈਮ ਜਾਣਾ ਹੁੰਦਾ। ਇੱਧਰ ਆਪਾਂ ਪੀਂਦੇ ਚਾਹ ਤੇ ਡੈਡੀ ਵੀ ਇੱਧਰ ਸਾਰੇ ਜਾਣੇ ਚ ਪੀਂਦੇ ਚਾਹ ਜੀ। ਤੇ ਇੱਧਰ ਆਪਣੀ ਬੀਬੀ ਬੈਠੀ ਹੈ ਜੀ, ਕੱਪੜੇ ਤਹਿ ਲਾ ਰਹੀ ਹੈ।
ਸਤਿ ਸ਼੍ਰੀ ਅਕਾਲ ਕਰੋ ਬੀਬੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਬੁਲਾਇਆ ਕਰ ਲੈ ਚਾਹ।
ਡੈਡੀ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਬੁਲਾਇਆ ਕਰ।
ਤੁਸੀਂ ਵੇਖ ਲਓ।
ਤੂੰ ਬੁਲਾ, ਤੂੰ ਵੀ ਬੁਲਾ।
ਸਤਿ ਸ੍ਰੀ ਅਕਾਲ।
ਤੂੰ ਵੀ ਫਿਰ ਵਾਹਿਗੁਰੂ ਜੀ ਕਾ ਖਾਲਸਾ ਬੁਲਾਇਆ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣੀ ਸਾਰੀ ਫੈਮਿਲੀ ਜੀ ਚਾਹ ਪੀ ਰਹੀ ਹੈ।
ਨਾ।
ਕੱਪੜੇ ਤਹਿ ਲਾ ਰਹੀ ਬੀਬੀ ਪਤਲੇ।
ਨਾ, ਤੂੰ ਵੀ ਪੀ ਲੈ ਘੁੱਟ।
ਉਧਰ ਕੱਪੜੇ ਤਹਿ ਲਾਈ ਜਾਂਦੀ ਹੈ ਜੀ ਬੀਬੀ।
ਕੱਪੜੇ ਦੀ ਗਰਮੀ ਵਾਲੇ ਕੱਪੜੇ ਸਾਂਭੀ ਜਾਂਦੇ ਆ ਜੀ ਆਪਾਂ, ਸਰਦੀ ਵਾਲੇ ਕੱਢਤੇ, ਢੇਰ ਲੱਗਿਆ ਹੋਇਆ, ਮੰਜਾ ਭਰਿਆ ਪਿਆ ਸੀਗਾ। ਬੀਬੀ ਆਈ ਨਹੀਂ ਸੀ, ਅੰਮ੍ਰਿਤਸਰ ਚਲੀ ਗਈ ਸੀ ਬੀਬੀ ਨਹਾਉਣ। ਬੀਬੀ, ਅੰਮ੍ਰਿਤਸਰ ਜਾ ਕੇ ਕਿਵੇਂ ਲੱਗਿਆ?
ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਬੀਬੀ।
ਵਧੀਆ ਜੀ ਲੱਗਿਆ।
ਵਧੀਆ ਮੱਥਾ ਟੇਕ ਗਿਆ ਸੀ ਬੀਬੀ?
ਵਧੀਆ, ਅੰਮ੍ਰਿਤਸਰ ਵਧੀਆ ਗਿਆ।
ਲਾਈਨ 'ਚ?
ਹਾਂ, ਲਾਈਨ 'ਚ ਲੱਗ ਗਏ ਸੀ 2 ਵਜੇ।
2 ਵਜੇ?
2 ਵਜੇ ਲਾਈਨ 'ਚ ਲੱਗ ਗਏ ਸੀਗੇ। 2 ਵਜੇ ਲਾ ਕੇ 6 ਵਜੇ ਮੱਥਾ ਟੇਕਿਆ।
ਅੰਨੀ।
ਹੋਰ ਸਿੰਦਰ ਟੇਕਿਆ 7 ਵਜੇ।
ਅੱਛਾ, ਇਹ ਲੇਟ ਪਿੱਛੇ ਤੁਹਾਡੇ ਨੂੰ।
ਪਿੱਛੇ ਕੋਈ ਪਿੱਛੇ ਰਹਿ ਗਈ, ਮੂੰਹ ਦੀ ਨਿਕਲ ਗਿਆ।
ਕਮਰਾ ਮਿਲ
ਹੋਰ ਵੀ ਕੁਛ ਦੇਖਿਆ ਤੁਸੀਂ?
ਕਮਰੇ ਮਿਲ ਗਏ ਸੀ।
ਜੋ ਦੇਖੇ ਸਾਰੇ ਨੇੜੇ ਤੇੜੇ ਜਿਹੜੇ ਜਿਵੇਂ?
ਹਾਂ, ਬਾਗ। ਜਿਹੜੇ ਵਿੱਚ ਵਿੱਚ ਉਹ ਦੇਖਣ, ਬਾਹਰ ਤਾਂ ਮੈਂ ਸਿੰਦਰ ਗਈ ਨਹੀਂ ਆਦੀ ਵਿੱਚ ਚਾਹੀਦਾ।
ਅੱਛਾ।
ਸਿੰਦਰ ਸੀ?
ਬਾਗ ਵਗੈਰਾ ਨਹੀਂ ਤੇ ਬਾਗ ਵੀ ਹੈ ਨਾ?
ਹਾਂ, ਚੱਲੇ ਬਾਗ ਹੈ, ਸਾਰਾ ਕੁਛ ਵਧੀਆ ਹੈ, ਲੈਣਾ ਚ ਵਧੀਆ ਉਹ ਹੈਗਾ।
ਤੇ ਬੇਰੀ, ਜਿਹੜੀ ਬੇਰੀ ਆ?
ਬੇਰੀਆਂ ਦੋ, ਇੱਕ ਉਰਲੇ ਤਲਾ ਪੁੰਜੇ ਤੇ, ਇੱਕ ਪਹਿਲੇ ਪੁੰਜੇ ਤੇ।
ਬੀਬੀ ਭਾਈ ਨਾ ਇੱਕ ਪੋਤੀ ਨੂੰ ਲੈ ਗਈ ਨਾਲ, ਦੇਖਿਓ ਜੀ ਸਾਰੇ ਜਣੇ ਦਰਿਆਫਤ ਕਰੀ, ਬੀਬੀ ਨੇ ਅਰਮਾਨ ਨੂੰ ਲੈ ਕੇ ਨਹੀਂ ਗਈ।
ਬੀਬੀ ਟੂਰ ਤੇ ਗਈ ਸੀ, ਬੀਬੀ ਕਿਹੜਾ ਆਪ ਗਈ ਸੀ?
ਬੀਬੀ ਪੋਤੀ ਨੂੰ ਲੈ
ਸਕੂਲ ਵੱਲੋਂ ਗਈ ਸੀ।
ਹੈ?
ਟੂਰ ਤੇ ਕਿਹਦੇ ਨਾਲ?
ਟੂਰ ਤੇ ਉਹ ਕੁੜੀਆਂ ਗਈਆਂ ਸੀ ਨਾਲ, ਜਾਂ ਮੈਡਮ ਗਈ ਸੀ।
ਬੀਬੀ, ਅਰਮਾਨ ਨੂੰ ਕਦੋਂ ਲੈ ਕੇ ਜਾਏਂਗੀ ਹੁਣ?
ਇਹਨੂੰ ਲੈ ਜਾਓ, ਆਹ ਮਾੜੀ ਗਰਮੀ ਹੋ ਜਾਂਦੀ।
ਹੋਰ ਕਿਆ, ਇੱਕ ਦੋ ਵਾਰੀ ਗਿਆ ਮੈਂ ਤਾਂ।
ਹਾਂ।
ਦੋ ਵਾਰੀ। ਹੋਰ ਤਾਂ ਵੀ ਗਏ ਹੋਣੇ।
ਬੀਬੀ ਸਾਡੇ ਨਾਲ ਤਾਂ ਗਈ ਸੀ।
ਉਹ ਗੁਰੂ ਇਕੱਲੇ ਅੰਮ੍ਰਿਤਸਰ ਹੀ?
ਅੰਮ੍ਰਿਤਸਰ ਹੀ, ਹੋਰ ਤਾਂ ਕਿੱਥੇ ਜਾਣਾ?
ਘੋੜੇ ਤੇ ਗਈ ਸੀ ਅਸੀਂ ਉਦੋਂ ਹਨਾ ਬੀਬੀ, ਉਦੋਂ ਦੀ ਗਈ ਸੀ ਤੂੰ ਮੇਰੇ ਨਾਲ?
ਉਦੋਂ ਗਈਆਂ, ਫਿਰ ਤੇਰਾ ਆਪੇ ਬੱਸ ਤੇ ਗਈ, ਤੇਰਾ ਠੂਠਾ ਵਾਲੇ ਲੈ ਗਏ ਸੀਗੇ ਉਹਨਾਂ।
ਫਿਰ ਤਾਂ ਚਾਰ ਪੰਜ ਵਾਰੀ ਵਗ ਬੀਬੀ ਅੰਮ੍ਰਿਤਸਰ, ਹਜੂਰ ਸਾਹਿਬ ਵਗ ਗਈ?
ਨਾ, ਹਜ਼ੂਰ ਸਾਹਿਬ।
ਤੇ ਹਜ਼ੂਰ ਸਾਹਿਬ ਤਾਂ ਜਾ ਸਮਾਂ ਦੀ, ਉੱਥੇ ਤਾਂ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ।
ਵਾਹ, ਕਿਹੜੇ ਸੰਗਤ ਜਾਂਦੀ ਹੈ, ਜਾਂਦੀ।
ਇੱਕ ਵਾਰੀ ਜਾਇਆ।
ਹੋਰ ਬੀਬੀ ਤੂੰ ਜਾਇਆ ਕਰਨਾ, ਤੇਰੀ ਹੁਣ ਤੈਨੂੰ ਨੂੰਹ ਵਾਲੀ ਹੋ ਗਈ ਤੂੰ ਹਨਾ। ਹੁਣ ਤੂੰ ਮੌਜਾਂ ਨਾਲ ਟੌਰ ਟੌਰ ਨਾਲ ਹਨਾ, ਸਾਰੀ ਉਮਰ ਤੂੰ ਸਾਰੇ ਗੁਰਦੁਆਰੇ ਘੁੰਮ ਜਾਓ। ਮੰਮੀ ਦੇ ਬਹੂ ਆ ਜੀ, ਮੰਮੀ ਦਾ ਸਾਰੇ ਗੁਰਦੁਆਰੇ ਘੁੰਮ ਆਊ।
ਬਹੁਤ ਨੂੰਹ ਵਾਲੀ ਹੋ ਗਈ, ਪੜੋਤੇ ਵਾਲੀ ਹੋ ਗਈ।
ਹੋਰ ਪੜੋਤਾ ਵੀ ਹੋ ਗਿਆ ਹੁਣ ਤਾਂ।
ਗੋਡੇ ਜੁੜਦਾ ਨਾਲ ਬੈਠੀ।
ਰਾਈਟ ਹੋਣ ਵਾਲੀ ਪਈ ਆ।
ਨਾ, ਹੁਣ ਬਣਾਈ ਐ ਸਾਰੀ।
ਹਲੇ ਪੜੋਤਾ ਹੋ ਗਿਆ ਕੱਲੀ ਮੰਮੀ ਜੀ। ਬੀਬੀ ਹਲੇ ਕੱਲੀ ਅੰਮ੍ਰਿਤਸਰ ਹੀ ਜਾ ਕੇ ਆਈ ਹੈ।
ਹੋਰ ਅੰਮ੍ਰਿਤਸਰ।
ਪੜੋਤੇ ਵਾਲੀ ਹੋ ਗਈ ਹੁਣ, ਦੋਤੇ ਵੀ ਪੋਤੇ ਵੀ ਲੰਘ ਗਏ।
ਹੋਰ।
ਪੜੋਤੇ। ਚੱਲ ਕੋਈ ਗੱਲ ਨਹੀਂ, ਫੇਰ ਹਜੂਰ ਸਾਹਿਬ ਤਾਂ ਜਾ ਬੀਬੀ ਨਹੀਂ। ਐਂ ਕਰੀ, ਜਦੋਂ ਹਜੂਰ ਸਾਹਿਬ ਜਾਏਂਗੀ, ਮੇਰੀ ਗੱਲ ਸੁਣਾ ਬੈਠਾ ਕਾਲਾ, ਜਦੋਂ ਜਾਏਂਗੀ ਹਜੂਰ ਸਾਹਿਬ ਭਾਈ, ਵੀ ਐਂ ਨਾ ਹੋਵੇ ਵੀ ਆਪਦੇ ਪੈਸੇ ਲੈ, ਸਾਡੇ ਵੀ ਪੈਸੇ ਲੈ ਕੇ ਜਾਈਂ ਹਨਾ, ਵਿੱਚ ਮੱਥਾ ਟੇਕ ਕੇ ਆਵੇ, ਆਪਣੇ ਪੈਸਿਆਂ ਨਾਲ ਨਹਾ ਕੇ ਆਵੇ।
ਮੈਂ ਵੀ ਵਗ ਜੂੰ, ਮੈਂ ਵੀ ਵਗ ਜੂੰ।
ਜਾਂਦੀ ਆ ਇਹ।
ਮੈਂ ਗੋਡੇ ਹਜ਼ੂਰ ਸਾਹਿਬ ਨਾਂਗਾ ਕਿੰਨੇ ਚਿਰ ਦਾ ਹੈ ਦੱਸ ਪਹਿਲਾਂ, ਬੈਠਣਾ ਕਿੰਨਾ ਚਿਰ ਲੱਗਦਾ ਹੈਗਾ?
ਨਾ ਜਾ।
ਮੋੜ ਵਾਲੇ ਗਏ ਉਹਨਾਂ ਨਾਲ ਵਗ ਜੀ।
ਆਹ ਗੋਠੋਂ ਗੋਡੇ ਚ ਵਿਚਾਰੇ ਨੇ ਬਾਹਲੀ ਸਾਫਰ ਤੇ ਹੁੰਦੇ, ਫਿਰ ਸਿੱਧਾ ਨਹੀਂ ਹੋਇਆ ਜਾਂਦਾ।
ਹਜ਼ੂਰ ਸਾਹਿਬ ਐਂ ਰਾਤਾਂ ਤੀਜੇ ਦਿਨ ਪਹੁੰਚਿਆ ਜਾਂਦਾ ਮੈਨੂੰ ਲੱਗਦਾ ਹਨਾ।
ਹੋਰ।
ਹੁਣ ਤਾਂ ਇੱਥੋਂ ਜਾਂਦੀ ਹੈ ਸਿੱਧੀ ਮਾਨਸਾ ਤੋਂ।
ਜੇ ਆ ਸਾਡਾ ਕੋਈ ਘਰ ਸਾਹਮਣੇ ਵਾਲਾ ਆਪਾਂ ਵਗ ਜੀ, ਮੇਰੇ ਨਾਲ ਵਗ ਜੀ।
ਅੰਮ੍ਰਿਤਸਰ ਵੀ ਸਿੱਧੀਆਂ ਜਾਂਦੀਆਂ ਮਾਨਸਾ ਤੋਂ।
ਅਗਰ ਕੋਈ ਬੀਬੀ ਘਰ ਸਾਹਮਣੇ ਜੇ ਬਣਾ ਲਈ, ਤੈਨੂੰ ਲੈ ਜਾਣਾ ਆਪਾਂ ਵਗ ਜਾ।
ਕੀ?
ਕਾਲੇ ਤੈਨੂੰ ਵੀ ਲੈ ਕੇ ਜਾਣਾ, ਤੂੰ ਵੀ ਨਹੀਂ ਜਾਣਾ ਫਿਰ ਹਜ਼ੂਰ।
ਉਹ ਨਹੀਂ, ਇੱਥੋਂ ਤੂੰ ਜੇ ਕੋਈ ਆਇਆ ਪਿੰਡ ਦੇ ਉਹ ਤਾਂ ਬਾਹਰ ਜਾ, ਮਾੜਾ ਤੁਰਾ ਫਿਰਿਆ ਕਰ ਲਾ, ਹਨਾ ਵੀ।
ਐ ਤਾਂ ਆਪਣੇ ਉਹ ਲੈ ਜਾਂਦਾ ਹੈ।
ਪੈ ਜਾਂਦੇ ਬੀਬੀ, ਹੁਣ ਪਹਿਲਾਂ ਵਾਲਾ ਸਿਸਟਮ ਨਹੀਂ ਹੈਗਾ, ਹੁਣ ਪੈ ਜਾਂਦਾ ਅਗਲਾ।
ਹਾਂ।
ਨਹੀਂ, ਉੱਥੇ ਕੇਵਾ ਨਹੀਂ ਹੁੰਦਾ ਜਾ ਕੇ।
ਹੋਰ ਪਾ ਵੀ ਚਾਹ ਪਾ ਬੀਬੀ ਨੂੰ, ਹੋਰ ਪਾ ਦੇ।
ਹਾਂ, ਭੋਰਾ ਥਕੇਵਾ ਵੀ ਨਹੀਂ ਆਇਆ ਉੱਥੇ, ਜਿਵੇਂ ਗੋਡੇ ਦੁਖਦੇ ਸੀ ਨਾ, ਭੋਰਾ ਗੋਡਾ ਵੀ ਨਹੀਂ ਦੁਖਿਆ, ਮੌਜ ਨਾਲ ਫਿਰਦੇ ਰਹੀਆਂ, ਪੌੜੀਆਂ ਚੜ੍ਹਦੀਆਂ, ਉਹ ਚੜ੍ਹਦੀਆਂ। ਧਰਤੀ ਇਹੀ ਹੁੰਦੀ ਆ ਬਈ।
ਹੁਣ ਜੀ ਵਧੀਆ ਲੱਗਦਾ ਹਨਾ।
ਹਾਂ, ਧਰਤੀ ਹੋਈ ਜੇ ਹੁੰਦੀ ਆ, ਧਰਤੀ ਦਾ ਫਰਕ ਹੁੰਦਾ ਹੈ। ਆਪਣੇ ਤਾਂ ਨਾ ਕੁਝ ਨਹੀਂ ਲੈਂਦੇ ਫੋਟੋਆਂ ਨਾ ਫਾਟੋ।
ਫੋਟੋਆਂ ਖਿੱਚ ਕੇ ਲਾਈਆਂ, ਫੋਟੋਆਂ ਵੀ ਲਾਈਆਂ ਆਪਣੀ ਖਿੱਚ ਕੇ ਤੂੰ? ਫੋਟੋਆਂ ਵੀ ਖਿੱਚੀਆਂ ਤਾਂ ਫੋਟੋ ਤਾਂ ਖਿੱਚ ਲਿਆਂਦੇ, ਏਡੇ ਸੋਹਣੇ ਤੂੰ ਧਾਮ ਤੇ ਗਏ ਸੀ।
ਆਹੋ, ਕਹਿੰਦੇ ਹੁੰਦੇ ਨੇ ਕਿ ਆਪੇ ਹੀ ਵਰਕਤ ਪਾਉਂਦਾ ਮਹਾਰਾਜ। ਦੇਖ ਲੈ ਕਿੱਡੀ ਵਾਟ ਤੁਰ ਕੇ ਗਈਆਂ, ਕੋਈ ਤਾਂ ਪਹਿਲਾਂ ਤਾਂ ਬੀਟਾ ਉਹ ਲੈ ਲਿਆ ਆ ਭੂੰਡ ਜਾ, ਤੇ ਫਿਰ ਉੱਥੋਂ ਤੁਰ ਕੇ ਵਗ ਗਿਆ ਕਿੰਨੀ ਵਾਟ। ਉਹ ਕੋਈ ਥਕੇਵਾ ਨਹੀਂ ਆਇਆ ਭੋਰਾ ਵੀ, ਜਿਵੇਂ ਗੋਡੇ ਦੁਖਦੇ।
ਇੱਥੋਂ ਕਿੰਨੇ ਚੜੇ ਸੀ ਤੁਸੀਂ?
ਅਸੀਂ ਇੱਥੋਂ ਆ ਪਹਿਲੀ ਸੱਤ ਵਾਲੀ ਗਈਆਂ ਸੀ, ਸੱਤ ਵਾਲੀ ਚੜ੍ਹ ਕੇ ਗਾਂ ਸਾਨੂੰ ਉੱਥੋਂ ਪ੍ਰਾਈਵੇਟ ਦਾ ਵਾਧੂ ਤੁਰੀ ਗਈਆਂ।
ਛੇਤੀ ਪੀ ਡੈਡੀ ਮਾੜਾ, 9 ਵੱਜਣ ਵਾਲੇ, 9 ਵੱਜ ਗਏ।
ਫਿਰ ਉਹ ਆਇਆ ਹੋਇਆ, ਫਿਰ ਮੈਂ ਸਰਕਾਰੀ ਆ, ਮੈਂ ਸਰਕਾਰੀ ਉਹ ਦੁਆ ਦੇ ਹਜੇ ਇੰਨਾ ਟਾਈਮ ਲਾਉ, ਜੇ ਟਾਈਮ ਦੇਖਿਆ ਤਾਂ ਲਿਖੇ ਪੈਣ ਨਾ।
ਹੂੰ।
ਫਿਰ ਉਹ ਆਦਾ ਵੀ ਚੱਲ ਅੱਧੇ ਕਿਰਾਏ ਤੇ ਲੈ ਚੱਲੋ ਨਾ, ਅੱਧਾ ਕਿਰਾਇਆ ਲੈ ਕੇ ਚੱਲਦੀਆਂ ਨੇ।
ਸਾਡਾ ਤੁਹਾਡਾ ਤਾਂ ਪਹਾੜਾ ਹੀ ਨੀ ਲੱਗਿਆ ਹੁਣ। ਆਧਾਰ ਕਾਰਡ, ਆਧਾਰ ਕਾਰਡ ਬੰਦ ਹੋ ਗਿਆ।
ਆਹ ਦੇਖੋ ਜੀ, ਬੀਬੀ ਨੇ ਇੱਧਰ ਆਪਣੇ ਸਾਰੇ ਕੱਪੜੇ ਤਹਿ ਲਾਤੇ
ਬੰਦ ਕਿਉਂ ਦਾ ਕਾਰਡ ਉਹ ਸੀ, ਫਿਰ ਟਾਈਮ ਵੱਧ ਲਾਉਂਦੀ ਸੀ, ਉਹ ਲੰਘ ਗਈ ਪਤਾ ਨਹੀਂ ਜਾਣ ਤੋਂ ਪਹਿਲਾਂ।
ਤੇ ਆਹ ਇੰਨੇ ਕੁ ਰਹਿ ਗਏ ਜੀ। ਹਾਂ, ਮੇਰਾ ਸਰੋਪਾ ਜੀ ਆਹ, ਜਦ ਮੇਰੀ ਗੁਰੂ ਗ੍ਰੰਥ ਸਾਹਿਬ ਦੀ ਨਾ ਸੰਥਿਆ ਪੂਰਨ ਹੋਈ ਸੀ, ਆਹ ਮੈਨੂੰ ਸਰੋਪਾ ਭੇਟ ਕੀਤਾ ਗਿਆ ਸੀ, ਸਰੋਪਾ ਦਿੱਤਾ ਗਿਆ ਸੀ ਸਨਮਾਨ ਦੇ ਵਿੱਚ ਜੀ।
ਇੱਕ ਫਿਰ ਉਦੋਂ ਬਾਅਦ ਉਹ ਆਂਹਦੇ ਵੀ ਇੰਨੇ ਵਜੇ ਸੌ ਸੌ ਲਊ, ਜਦੋਂ ਟਾਈਮ ਲਿਖੇ ਪੈਣਾ ਵੀ ਇੱਥੇ ਸਰਕਾਰੀ ਜਾਣੀ, ਇੱਥੇ ਪ੍ਰਾਈਵੇਟ ਜਾਣੀ ਹੈ।
ਬਹੁਤ ਵੱਡਾ, ਦੁਨੀਆ ਸਭ ਤੋਂ ਮਹਿੰਗਾ ਇਹੀ ਇਨਾਮ ਹੈ ਜੀ,
ਹਜ਼ੂਰ ਸਾਹਿਬ ਤਾਂ ਜ਼ਰੂਰੀ ਹੈ
ਫਿਰ ਜਦੋਂ
ਭਾਵੇਂ ਸੋਨੇ ਦੇ ਕਿਉਂ ਨਾ ਹੋਣ, ਸਾਰਿਆਂ ਨਾਲੋਂ ਮਹਿੰਗਾ ਇਹ ਹੈ।
ਬੀਬੀ ਜਾਣਾ ਉਹ ਨਾ ਬੰਦਾ ਜਦੋਂ ਮਰ ਜਾਂਦਾ ਮੰਨ ਲਾ ਪਾਰ ਨਹੀਂ ਜਾਂਦਾ ਉਹਦੇ।
ਤੇ ਇੱਧਰ ਆਪਾਂ ਪੱਲੜ ਵੀ ਲਾਤਾ ਜੀ ਦੇਖੋ। ਤੇ ਬੀਬੀ ਉਹ ਪਰਲੀ ਸਾਈਡ ਤੁਹਾਨੂੰ ਦੱਸਿਆ ਸੀ, ਉਹ ਪਰਲੀ ਸਾਈਡ ਰਹਿ ਗਿਆ ਉੱਧਰ। ਬੀਬੀ ਅੱਜ ਅਸੀਂ ਉਦੋਂ ਮੰਮੀ ਦੇ ਨਾਲ ਤਾਂ ਅਸੀਂ ਅੱਜ ਰਹਿ ਪਈ।
ਨਹੀਂ ਇਹ
ਉਹ ਦੇਖੋ, ਉਹ ਦੇਖੋ ਸ਼ਰਾਰਤੀ ਬੱਚਾ। ਤੇ 9 ਵੱਜ ਗਏ, ਹੁਣ ਸਕੂਲ ਵੀ ਜਾਣਾ ਮੈਂ, ਤੇ ਆ ਕੇ ਮਿਲਦਾ ਤੁਹਾਡੇ ਨਾਲ।
ਮੇਰਾ ਪ੍ਰਾਈਵੇਟ ਬੱਸ ਤੇ ਚੜ ਕੇ ਉਹਨੇ ਅੱਧਾ ਕਿਰਾਇਆ ਸੌ ਸੌ ਲੈ ਲਿਆ ਉੱਥੋਂ ਦਾ ਕੀ ਆ ਉਹ ਸ਼ਹਿਰ ਆ ਮੋਗਾ,
ਤੇ ਮੰਮੀ ਦੇ ਗੱਲਾਂ ਤਾਂ ਪਤਾ ਚੱਲੀ ਜਾਣਗੀਆਂ, ਨਹੀਂ ਬਾਹਲੀ ਵੱਡੀ ਲੰਬੀ ਹੋ ਜੂ ਵੀਡੀਓ। ਤੇ ਇਹਨਾਂ ਦੀ
ਮੋਗੇ ਦਾ ਫਿਰ ਉਹਨੇ ਸੌ ਸੌ ਲੈ ਲਿਆ।
ਰਾਣਾ ਕਿੰਨਾ ਚਾਰਜ ਕਰਨਾ ਤੂੰ?
ਆਪਾਂ ਆ ਕੇ ਮਿਲਦੇ ਤੁਹਾਡੇ ਨਾਲ।
ਸਿੰਦਰ ਦੀ ਤਾਂ ਜਾਨ ਦੁਖਦੀ ਸੀ, ਮੈਂ ਕਿਹਾ ਕੁਛ ਨਹੀਂ
ਕਿਵੇਂ?
24 ਹੈ।
ਭਾਈ, ਕੋਈ ਨਾ 600 ਲੱਗ
ਆਹ ਦੇਖੋ ਜੀ ਮੰਮੀ ਡੈਡੀ ਫੋਟੋ।
ਐਂ ਕਿਉਂ ਦਿਖਾ ਮੈਂ
ਚਲੋ ਫਿਰ ਆ ਕੇ ਮਿਲਦੇ ਤੁਹਾਡੇ ਨਾਲ, Bye bye.
ਆਉਂਦਾ ਸਾਨੂੰ ਘਰ ਵਾਲੀ ਘਰ ਦੀ।
ਲਓ ਜੀ, ਮੱਝ ਨੂੰ ਆਪਾਂ ਲੇਟੀ ਵਗੈਰਾ, ਦਵਾਈ ਵਗੈਰਾ ਸਾਰਾ ਕੁਝ ਪਾ ਕੇ ਇਹਦੇ ਵਿੱਚ ਧਰ ਦਿੱਤੀ ਹੈ। ਤੇ ਉਧਰ ਆਪਾਂ ਕੱਟੀ ਨੂੰ ਵੀ ਪਾ ਦੇਣੀ ਮੈਂ ਥੋੜ੍ਹਾ ਜਿਹਾ ਪਾਊਡਰ ਪਾ ਕੇ। ਸੰਨੀ ਪਈ ਜ਼ਿਆਦੇ ਆ, ਚੱਕ ਕੇ ਪਰਾਂ ਕਰਦੇ ਹਾਂ ਆਪਾਂ। ਠੀਕ ਹੈ ਜੀ। ਤੇ ਉਹਨੂੰ ਵੀ ਥੋੜ੍ਹੀ ਜਿਹੀ ਦੇ ਦਿੱਤੀ। ਤੇ ਹੁਣ ਆਪਾਂ ਗੋਹਾ ਪੱਥ ਕੇ ਆਉਣੇ ਆ ਕੋਠੇ ਤੇ। ਗੋਹਾ ਆਪਣਾ ਨਹੀਂ ਪੱਥਿਆ, ਅੱਜ ਲੇਟ ਹੋ ਗਏ। ਹੁਣ ਜਾਂਦੇ ਹਾਂ ਜੀ ਆਪਾਂ। ਠੀਕ ਹੈ, ਬਣੇ ਰਹੋ ਜੀ ਵੀਡੀਓ ਦੇ ਨਾਲ। ਹੁਣ ਦੁਬਾਰਾ ਆਪਾਂ ਲੇਟੀ ਧਰਦੇ ਹਾਂ, ਪਾਥੀਆਂ ਲਿਆਵਾਂਗੇ ਨਾਲ ਗੋਹਾ ਪੱਥ ਕੇ ਉੱਪਰੋਂ। ਤੇ ਆਪਣੀ ਮੱਝ ਨੇ ਥੋੜ੍ਹਾ ਜਿਹਾ ਉਧਰ ਮੈਂ ਕੱਟੀ ਖੋਲ੍ਹਣ ਲੱਗ ਗਈ, ਮਨੀ ਪਲਾਂਟ ਖਾ ਗਈ ਆਪਣਾ। ਉਹ ਪਈਆਂ ਆਪਣੀਆਂ ਬੋਰੀਆਂ, ਇਹਨਾਂ ਨੂੰ ਸਾਬਤਾਂ ਨੂੰ, ਖੁਰਾਕ ਵਾਲੀਆਂ ਨੂੰ ਸਾਰੀਆਂ ਨੂੰ ਜੋੜ ਜੋੜ ਕੇ ਤੇ ਪੱਲੜ ਬਣਾਵਾਂਗੇ ਆਪਾਂ ਸੂਈ ਨਾਲ ਜਾਂ ਮਸ਼ੀਨ ਨਾਲ, ਦੇਖਦੇ ਹਾਂ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਮਿੱਤਰੋ, ਹੁਣ ਮੰਮੀ ਪਸ਼ੂਆਂ ਨੂੰ ਪਿਆ ਰਹੀ ਆ ਪਾਣੀ ਜੀ। ਇੱਧਰ ਦੇਖੋ, ਇਹਨਾਂ ਨੇ ਗੋਹਾ ਮੈਂ ਤਾਂ ਇੱਥੇ ਪੂਰਾ ਐਂ ਰਗੜਤਾ ਇੱਥੇ ਦੇਖੋ। ਤੇ ਇੱਧਰ ਆਪਣੀ ਲక్ష్ਮੀ ਪੀ ਰਹੀ ਆ ਵਾਟਰ। ਤੇ ਇੱਧਰ ਆ ਭੱਜਿਆ ਫਿਰਦਾ ਮਾਂ ਦਾ ਪੁੱਤ, ਡਰਾਉਂਦਾ ਫਿਰਦਾ ਗਾ ਬਾਹਰ ਸਾਰਿਆਂ ਨੂੰ।
ਖੜ ਜਾ।
ਉਰੇ ਖੜ ਜਾ, ਉਰੇ, ਉਰੇ।
ਉੱਥੇ ਲੈ ਜਾ ਮਾੜੇ।
ਬਹੁਤ ਖਤਰਨਾਕ ਖਿਡਾਰੀ ਆ ਇਹ।
ਨੈਕਸਟ, ਖੜ ਜਾ।
ਹੁਣ ਬਾਥਰੂਮ ਕਰਾਉਣ ਆਏ ਇਹਨੂੰ ਆਪਾਂ ਬਾਹਰ ਜੀ। ਤੇ ਇੱਧਰ ਆ ਪਾਣੀ ਪੀ ਜਾਂਦੀਆਂ ਨੇ। ਪਹਿਲਾਂ ਮੰਮੀ ਕੋਲੇ ਬੁੜੀਆਂ ਆਈਆਂ ਬੈਠੀਆਂ ਸੀ ਜੀ। ਇੱਧਰ ਆਪਣੀ ਬਰਕਤ ਆ। ਚੱਲ ਆਇਆ, ਉਰੇ ਆ।
ਤੇਰੇ ਡੈਡੀ ਕਿਵੇਂ ਆ?
ਭੱਜਿਆ ਫਿਰਦਾ ਇਹ। ਆਇਆ ਬਾਹਰ ਚੱਲੀਏ, ਦੁਬਾਰੇ ਆ ਗਿਆ ਅੰਦਰ। ਆਏ ਆਪਣੀ ਫੈਮਿਲੀ ਨਾਲੇ ਆਪਾਂ ਸਬਜ਼ੀ ਤੇ ਪਾਰਕ ਦਿਖਾਉਣੇ ਆ। ਆਇਆ। ਆਹ ਦੇਖੋ ਜੀ, ਆਪਣੀ ਸਬਜ਼ੀ ਪੂਰੀ ਵਧੀਆ ਹੋ ਰਹੀ ਹੈ। ਬਸ ਉਹ ਗਜਲ ਪਜਲ ਜੀ ਹੋ ਰਹੀ ਆ। ਸ਼ਲਗਮ ਜੀ ਆਪਾਂ ਹੁਣ ਸਾਰੀ ਪੱਟ ਦਾਂਗੇ, ਇੱਥੇ ਆਪਾਂ ਗਾਜਰਾਂ ਲਾ ਦਾਂਗੇ। ਇੱਧਰ ਆ ਸਾਗ ਵੀ ਹੋਣ ਲੱਗ ਗਿਆ ਜੀ, ਸਾਗ ਵੀ ਵਧੀਆ ਹੋ ਰਿਹਾ ਹੈਗਾ। ਇੱਧਰ ਆਪਣਾ ਖੂਹ ਆ ਗਿਆ ਜੀ, ਇਹ ਬਹੁਤ ਪੁਰਾਣਾ ਖੂਹ ਹੈ। ਆਹ ਦੇਖੋ ਜੀ, ਇੱਥੇ ਆਪਣੇ ਇੱਕ ਪਹਾੜੀ ਕਿੱਕਰ ਹੋ ਰਹੀ ਹੈ। ਇਹਨੂੰ ਤਾਂ ਆਪਾਂ ਪੱਟ ਦਾਂਗੇ, ਇਹਦਾ ਕੋਈ ਫਾਇਦਾ ਨਹੀਂ ਜੀ। ਜਿਹੜੀ ਦੂਜੀ ਹੁੰਦੀ ਹੈ ਪਿੰਡਾਂ ਵਿੱਚ, ਉਹ ਰੱਖ ਸਕਦੇ ਆ, ਇਹਦੇ ਨਾਲ ਦੱਤ ਹੋਣੀ, ਇਹਦਾ ਉਹੀ ਹੈ ਜੀ ਬਸ। ਤੇ ਇੱਧਰ ਆਪਣੇ ਪਿੱਪਲ ਵੀ ਹੋ ਰਿਹਾ ਜੀ, ਇੱਕ ਆਹ ਸੀ, ਇੱਕ ਉਹ ਹੋਈ ਜਾਂਦਾ ਗਾ। ਤੇ ਆਹ ਦੇਖੋ ਜੀ, ਆਪਣੇ ਪਾਰਕ ਦੇ ਵਿੱਚ ਵੀ ਬੂਝੇ ਲਾਏ ਪਏ ਆ, ਦਰਖਤ ਲਾਏ ਪਏ ਆ ਜੀ। ਆਹ ਦੇਖੋ ਇੱਧਰ ਜਿਵੇਂ ਪਿੱਪਲ ਬੋਹੜ ਲਾਇਆ ਪਿਆ, ਇੱਧਰ ਬੋਹੜ ਆ ਗਿਆ ਜੀ। ਤੇ ਇੱਧਰ ਨਿੰਮ ਲਾਏ ਪਏ ਆ ਜੀ ਛਾਂ ਵਾਸਤੇ ਜੀ, ਪਰ ਇਹਨਾਂ ਦੇ ਵਿੱਚ ਪਾਣੀ ਨਹੀਂ ਪੈਂਦਾ ਜੀ, ਇਸ ਕਰਕੇ ਬਸ ਇਹਨਾਂ ਦੀ ਆਹੀ ਘਾਟ ਹੈ। ਜੇ ਇਹਨਾਂ 'ਚ ਪਾਣੀ ਪੈਣ ਲੱਗ ਜੇ, ਵਧੀਆ ਹੋਣ ਲੱਗ ਗਏ ਨੇ ਇਹ ਜੀ। ਆਹ ਦੇਖੋ ਜੀ, ਇਹ ਆਪਣਾ ਪਾਰਕ ਆ ਗਿਆ ਜੀ। ਝੂਲੇ ਨੂੰ ਆਹੀ ਘਾਟ ਰਹਿ ਗਈ, ਸਰਪੰਚ ਕਹਿੰਦਾ ਸੀਗਾ ਝੂਲੇ ਵੀ ਲਵਾਵਾਂਗੇ, ਪਰ ਲਵਾਏ ਨਹੀਂ ਹਲੇ। ਤੇ ਇੱਧਰ ਆਹ ਦਰਖਤ ਆ ਗਿਆ ਜੀ ਛਾਂ ਵਾਲਾ, ਇਹ ਛਾਂ ਵਾਲਾ ਦਰਖਤ ਆ ਜਿਹੜਾ ਆਪਣੇ ਬਾੜੀ 'ਚ ਵੀ ਲੱਗਾ ਹੋਇਆ ਹੈਗਾ। ਤੇ ਇੱਧਰ ਨਿੰਮ ਆ ਗਿਆ ਜੀ। ਆਹ ਦੇਖੋ, ਇੱਥੇ ਸਾਗ ਡਿੱਗਿਆ ਪਿਆ ਕਿਸੇ ਨੇ।
ਤੇ ਇੱਧਰ ਆ ਗਿਆ ਇੱਕ ਹੋਰ ਨਿੰਮ। ਤੇ ਆਪਣਾ ਪਾਰਕ ਹੈ ਜੀ ਸਾਰਾ ਹੁਣ। ਬਸ ਐਂ ਘਾਹ ਜੇ ਬਾਹਲੇ ਵੱਡੇ ਹੋ ਰਹੇ ਜੀ, ਦੇਖੋ ਵਿੱਚ ਹੀ ਪਸ਼ੂ ਫਿਰਦੇ ਰਹਿੰਦੇ ਨਾ ਗੇਟ ਨਾਲ ਇੱਥੇ। ਚਲੋ ਕੋਈ ਨਾ, ਜਿਵੇਂ ਹੈਗਾ ਬਸ ਸੈੱਟ ਹੈ। ਸਿੱਟਿਆ ਪਿਆ ਜੀ ਦੇਖੋ ਇੱਥੇ ਵੀ ਕਿਸੇ ਨੇ। ਅੱਧਾ ਸਾਗ ਹੀ ਹੋ ਰਿਹਾ, ਸਾਗ ਆ ਕਿ ਹੋਰ ਕੁਛ ਹੈ? ਹੈਗਾ ਸਾਗ ਹੀ ਇਹ ਜੀ। ਤੇ ਆਹ ਦੇਖੋ ਆਪਣਾ ਪਾਰਕ। ਬਸ ਇਹਨਾਂ 'ਚ ਪਾਣੀ ਦੀ ਘਾਟ ਹੈ ਜੀ। ਆਹ ਦੇਖੋ ਇੱਥੇ ਹੀ ਖੜਿਆ, ਸੁੱਕੇ ਪਏ ਆ ਦੇਖੋ। ਆਪਣੀ ਪੈਪ ਨਹੀਂ ਵੱਡੀ, ਨਹੀਂ ਆਪਾਂ ਪਾ ਦਿਆ ਕਰਦੀ ਇਹਨਾਂ 'ਚ ਪਾਣੀ ਜੀ, ਪਾਇਆ ਕਰੀਏ। ਪੈਪ ਤਾਂ ਆਪਣੀ ਇੱਥੋਂ ਤੱਕ ਵੀ ਨਹੀਂ ਆਉਂਦੀ ਹੈਗੀ ਸਬਜ਼ੀਆਂ ਤੱਕ। ਆਹ ਦੇਖੋ ਚਾਰ ਚੁਫੇਰੇ ਆਪਣੇ ਪਾਰਕ ਦੇ ਜੀ ਛਾਂ ਵਾਲੇ ਬੂਝੇ ਲਾਏ ਪਏ ਆ। ਤੇ ਇੱਥੇ ਵੀ ਕਿਸੇ ਨੇ ਸਿੱਟੀ ਪਈ ਹੈ ਜੀ ਸਰ੍ਹੋਂ। ਤੇ ਇੱਧਰ ਆਪਣੀ ਸਬਜ਼ੀ ਆ ਗਈ ਪਾਰਕ ਦੇ ਨਾਲ ਕੰਧ ਹੀ। ਉਹ ਇੱਕ ਕੋਠਿਆਂ ਦੇ ਉੱਤੇ ਚੜ੍ਹ ਕੇ ਹੀ ਜਵਾਕ ਹੁਣ ਪਤੰਗ ਦਾ ਚੜਾਉਣ ਲੱਗ ਗਏ। ਇੱਥੇ ਤਾਂ ਪਿੰਡਾਂ ਦੇ ਵਿੱਚ ਐਵੇਂ ਜਵਾਕ ਮਹੀਨਾ ਪਹਿਲਾਂ ਹੀ ਪਤੰਗ ਚੜਾਉਣ ਲੱਗ ਜਾਂਦੇ ਜੀ, ਕਿਉਂਕਿ ਇੱਥੇ ਜਵਾਕ ਚੜਾਉਂਦੇ ਵਾਲੇ ਛੋਟੇ ਜਵਾਕ ਹੁੰਦੇ ਬਹੁਤ ਹੀ, ਉਹਨਾਂ ਨੂੰ ਚਾਅ ਜਿਹਾ ਬਹੁਤ ਹੁੰਦਾ ਆਪਣਾ ਪਤੰਗਾਂ ਚੜਾਉਣ ਦਾ। ਤੇ ਹੁਣ ਉਹੀ ਪਤੰਗ ਉਹ ਦੇਖੋ ਚੜਾਈ ਜਾਂਦੇ ਉੱਧਰ। ਇੱਥੋਂ ਦਿਖ ਨਹੀਂ ਰਿਹਾ ਕਿਉਂਕਿ ਜ਼ੂਮ ਨਹੀਂ ਹੋ ਸਕਦਾ ਇੱਥੋਂ, ਵਾਈਡ ਐਂਗਲ 'ਚ ਲੱਗ ਰਿਹਾ ਇਸ ਵਕਤ। ਤੇ ਜੀ ਇੱਧਰ ਆਪਣੇ ਪਾਰਕ ਦੇ ਵਿੱਚ ਲਾਈਟਾਂ ਵੀ ਲਾਈਆਂ ਪਈਆਂ ਨੇ, ਪੂਰਾ ਪ੍ਰਬੰਧ ਹੈ ਇਹਦਾ। ਤੇ ਜੀ ਅੱਜ ਦੇ ਵਲੌਗ the and ਆਪਾਂ ਪਾਰਕ ਦੇ ਵਿੱਚ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਨੂੰ ਦੱਸਿਆ ਕਰੋ ਅੱਜ ਦੀ ਵੀਡੀਓ ਵਿੱਚ ਕੀ ਘਾਟ ਸੀ ਜੀ, ਵੀ ਕਮੀ ਵੀ ਦੱਸਿਆ ਕਰੋ ਆਪਾਂ ਨੂੰ ਜੀ। ਫਿਰ ਆਪਾਂ ਕੋਈ ਬਾਹਲੇ ਵੱਡੇ ਵਲੌਗਰ ਨਹੀਂ ਹੈਗੇ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਜੀ। ਤੇ।